ਪੰਜਾਬ ਦੀ ਫਾਰਮਿੰਗ ਨੇ ਇੰਡੀਆ ਦਾ ਢਿੱਡ ਭਰਿਆ, ਈਵਨ ਇੰਡੀਆ ਨੂੰ ਇੰਨੇ ਜੋਗਾ ਬਣਾਤਾ ਕਿ ਉਹ ਦੂਜੇ ਦੇਸ਼ਾਂ ਨੂੰ ਵੀ ਜਿਹੜਾ ਅਨਾਜ ਆ ਉਹ ਵੇਚ ਸਕੇ, ਸੇਲ ਕਰ ਸਕੇ। ਤੇ ਅੱਜ ਦੀ ਡੇਟ 'ਚ ਪੰਜਾਬ ਦੇ ਜੇ ਮਾੜੇ ਹਾਲਾਤ ਨੇ ਤਾਂ ਕੋਈ ਵੀ ਪੰਜਾਬ ਦੇ ਨਾਲ ਨਹੀਂ ਖੜ ਰਿਹਾ। ਓਨਲੀ ਇੱਕ ਪ੍ਰਾਈਮ ਮਿਨਿਸਟਰ ਸੀ Inder ਕੁਮਾਰ ਗੁਜਰਾਲ ਜੀ ਨੇ ਪੰਜਾਬ ਦਾ ਕਰਜ਼ਾ 1984 ਚ ਮਾਫ ਕੀਤਾ ਸੀ 8500 ਕਰੋੜ। ਉਸ ਤੋਂ ਬਾਅਦ ਇਹ ਐਵਰੀ ਈਅਰ ਇਨਕਰੀਜ਼ ਹੋ ਰਿਹਾ ਵਾ। ਸੋ ਕੁਝ ਗਵਰਨਮੈਂਟ ਵਧੀਆ ਹੋਣ, ਪਲਾਨ ਤਿਆਰ ਕਰਨ, ਪੰਜਾਬ ਦੇ ਐਡਮਿਨਿਸਟ੍ਰੇਟਰ ਚੰਗੇ ਹੋਣ ਤਾਂ ਇਹਨੂੰ ਘਟਾਇਆ ਜਾਵੇ, ਨਹੀਂ ਇਹ ਐਵਰੀ ਈਅਰ ਇਨਕਰੀਜ਼ ਹੁੰਦਾ ਜਾਂਦਾ। ਅੱਜ ਦੀ ਘੜੀ ਪੰਜਾਬ ਦੀ GDP ਹੈਗੀ ਆ ਨੀਅਰ ਅਬਾਊਟ 9 ਲੱਖ ਕਰੋੜ, 8,90,000 91,000 ਕਰੋੜ ਦੀ ਪੰਜਾਬ ਦੀ GDP ਹੈ ਤੇ ਉਹਦਾ 46% ਪੰਜਾਬ ਕਰਜ਼ਾ ਲੈ ਚੁੱਕਾ, ਡੈਪਟ। ਤੁਸੀਂ ਇਹ ਹਿਸਾਬ ਲਾ ਲਓ ਵੀ 8,90,000 ਕਰੋੜ ਦਾ 50% ਆਲਮੋਸਟ 4,17,000 ਕਰੋੜ ਪੰਜਾਬ ਕਰਜ਼ਾ ਲੈ ਚੁੱਕਾ ਵਾ। ਤਾਂ ਆਪਾਂ ਕਿੱਦਾਂ ਪੰਜਾਬ ਦੀ ਗਰੋਥ ਨੂੰ ਆਪਾਂ ਹਨਾ ਉਹ ਕਰ ਸਕਦੇ ਹਾਂ, ਕੈਲਕੂਲੇਟ ਕਰ ਸਕਦੇ ਹਾਂ। ਹਾਂ, ਪਾਵਰਟੀ ਰੇਸ਼ੋ ਪੰਜਾਬ ਦੇ ਵਿੱਚ ਘੱਟ ਹੈ, but most of the people ਉਹ ਨਾ ਇੱਕ ਮਿਡਲ ਕਲਾਸ 'ਚ ਫਸ ਗਏ ਆ। ਕੋਈ ਰਿਚ ਲਾਈਫ ਨਹੀਂ। ਪਿੰਡਾਂ ਦੇ ਵਿੱਚ ਲੋਕ ਮਿਡਲ ਕਲਾਸ ਨੇ, ਜਿਹੜੇ ਕੋਈ ਵਧੀਆ ਆਪਾਂ ਲਾਈਫ ਜਿਉਂਦੇ ਆ, ਉਹਨਾਂ ਦੇ ਸਿਰ ਕਰਜ਼ਾ ਕਿੰਨਾ ਵਾ। ਇੱਕ ਆਮ ਕਿਸਾਨ ਦੇ ਸਿਰ ਤੇ ਵੀ ਇੰਨਾ ਜ਼ਿਆਦਾ ਕਰਜ਼ਾ ਵਾ ਕਿ ਉਹ ਹਰ ਇੱਕ ਚੀਜ਼ ਲਈ ਉਹਨੂੰ ਕਰਜ਼ਾ ਲੈਣਾ ਪੈਂਦਾ ਵਾ। ਕੋਈ ਇਹ ਨਹੀਂ ਹੈ ਵੀ ਕੋਈ ਬੰਦਾ ਆਪਣੇ, ਜਿੱਦਾਂ ਆਪਾਂ ਕਹਿ ਸਕਦੇ ਵੀ ਉਹ ਸਟੈਂਡ ਨਹੀਂ ਕਰ ਸਕਦਾ ਸੈਲਫ ਅੱਜ ਦੀ ਘੜੀ। ਨਾ ਕਿਸਾਨੀ, ਕਿਸਾਨ ਆਪਾਂ ਫਾਰਮ ਕਿਸਾਨੀ ਛੱਡ ਸਕਦੇ ਹਾਂ, ਖੇਤੀ ਵੀ ਨਹੀਂ ਛੱਡ ਸਕਦੇ, ਕਿਉਂਕਿ ਆਪਣੇ ਕੋਲੇ ਕੋਈ ਹੋਰ ਹੈ ਨਾ ਉਹ ਰਸਤਾ ਹੀ ਨਹੀਂ ਹੈਗਾ ਵੀ ਸਾਨੂੰ ਗਵਰਨਮੈਂਟ ਨੇ ਕੋਈ ਇੱਦਾਂ ਦੀ ਐਜੂਕੇਸ਼ਨ ਦਿੱਤੀ ਹੋਵੇ, ਕੋਈ ਸਾਡੇ ਲਈ ਇੱਦਾਂ ਦੇ ਪਲਾਨ ਦਿੱਤੇ ਹੋਣ ਜਿਹੜਾ ਅਸੀਂ ਖੇਤੀ ਛੱਡ ਕੇ ਜਾਂ ਤਾਂ ਖੇਤੀ ਨੂੰ ਲਾਹੇਵੰਦ ਸੌਦਾ ਬਣਾਇਆ ਜਾਵੇ, ਜਾਂ ਸਾਨੂੰ ਕੋਈ ਇੱਦਾਂ ਦੇ ਹੈ ਨਾ ਉਹ ਉਦਯੋਗਿਕ ਪੱਖ ਨਾਲ ਸਾਨੂੰ ਹੈ ਨਾ ਰੂਬਰੂ ਕਰਵਾਇਆ ਜਾਵੇ, ਜਿਹੜਾ ਅਸੀਂ ਕੋਈ ਆਪਣੇ ਸਮਾਲ ਇੰਡਸਟਰੀਜ਼ ਵੱਲ ਨੂੰ ਸਾਨੂੰ ਪ੍ਰੋਤਸਾਹਿਤ ਕੀਤਾ ਜਾਵੇ ਤਾਂ ਕਿ ਅਸੀਂ ਆਪਣਾ ਕੋਈ ਆਪਣਾ ਬਿਜ਼ਨਸ, ਸਮਾਲ ਬਿਜ਼ਨਸ ਸਟਾਰਟ ਕਰ ਸਕੀਏ। ਡੈਰੀ ਇੰਡਸਟਰੀ ਆ, ਉਹ ਵੀ ਫੇਲ ਹੋ ਰਹੀ ਹੈ ਪੰਜਾਬ 'ਚ, ਖੇਤੀ ਵੀ ਫੇਲ ਹੋ ਰਹੀ ਹੈ। ਤਾਂ ਇਹ ਹੈ ਕਿ ਇਹ ਗਵਰਨਮੈਂਟ ਨੂੰ ਚਾਹੀਦਾ ਕਿ ਕੋਈ ਚੰਗੇ ਐਡਮਿਨਿਸਟ੍ਰੇਟਰ ਹੋਣ ਜਿਹੜੇ ਕੋਈ ਚੰਗੇ ਪਲਾਨ ਲੈ ਕੇ ਆਉਣ ਤਾਂ ਕਿ ਖੇਤੀ ਨੂੰ ਵੀ ਲਾਹੇਵੰਦ ਸੌਦਾ ਬਣਾਇਆ ਜਾ ਸਕੇ। ਵਧੀਆ ਤਕਨੀਕ ਦੀਆਂ ਹੈ ਨਾ ਉਪਜਾਂ, ਜਿੱਦਾਂ ਆਪਾਂ ਕਹਿੰਦੇ ਫਸਲਾਂ ਦੇ ਬੀਜ ਇੱਦਾਂ ਦੇ ਤਿਆਰ ਕੀਤੇ ਜਾਣ ਜਿਨ੍ਹਾਂ ਤੋਂ ਆਪਾਂ ਨੂੰ ਵੱਧ ਲਾਹੇਵੰਦ ਖੇਤੀ ਲਾਹੇਵੰਦ ਹੋਵੇ, ਵੱਧ ਆਪਾਂ ਨੂੰ ਅਨਾਜ ਜਿੱਦਾਂ ਉਹ ਝਾੜ ਮਿਲੇ ਝੋਨੇ ਦਾ, ਕਣਕਾਂ ਦਾ। ਕੋਈ ਸਾਨੂੰ ਜਿਹੜੀ ਹੈ ਆਪਾਂ ਹੁਣ 2-3 ਸਾਲ ਆਪਣਾ ਧਰਨਾ ਰਿਹਾ ਦਿੱਲੀ, ਕਿਹਦੇ ਪਿੱਛੇ? MSP ਪਿੱਛੇ। ਉਹ MSP ਅੱਜ ਵੀ ਕਿਸੇ ਵੀ ਸਿਰਫ ਜੇ ਦਿੰਦੀ ਆ ਗਵਰਨਮੈਂਟ, ਵੱਧ ਤੋਂ ਵੱਧ ਕਣਕ ਜਾਂ ਝੋਨੇ ਦੀ ਦਿੰਦੀ ਆ, ਉਦੋਂ ਵੱਧ ਕਿਸੇ ਫਸਲ ਤੇ ਨਹੀਂ ਮਿਲਦੀ। ਸਾਨੂੰ ਦਾਲਾਂ ਤੇ, ਸਾਨੂੰ ਮੱਕੀ ਤੇ, ਸਾਨੂੰ ਗੰਨੇ ਤੇ, ਵੱਖ-ਵੱਖ ਫਸਲਾਂ ਤੇ ਉਹ MSP ਦੇਣ ਤਾਂ ਕਿ ਜਿਹੜਾ ਉਹ ਐਵਰੀ ਈਅਰ ਜਿਹੜੀ ਖੇਤੀ ਦਾ ਗ੍ਰਾਫ ਆ ਉਹ ਬੈਟਰ ਹੁੰਦਾ ਜਾਵੇ।
ਅਨਮੋਲ ਗਗਨ ਮਾਨ ਨੇ ਕਿਹਾ ਸੀਗਾ ਕਿ ਮੈਂ 5 ਮਿੰਟ ਦੇ ਵਿੱਚ MSP ਬੰਦ ਕਰਾ ਦੂੰਗਾ।
ਉਹ ਆਪਣੇ ਆਪ ਅਨਮੋਲ ਗਗਨ ਮਾਨ ਜੀ ਉਹ ਗੱਲਾਂ ਵਾਲੇ ਨੇ। ਇਹ ਆਮ ਆਦਮੀ ਪਾਰਟੀ ਸਿਰਫ ਗੱਲਾਂ ਵਾਲੀ ਪਾਰਟੀ ਹੈ। ਇਹਨਾਂ ਨੇ ਜਿੰਨੇ ਵਾਅਦੇ ਕੀਤੇ ਨੇ ਉਹਨਾਂ ਚੋਂ ਇਹਨਾਂ ਨੇ ਕੋਈ ਵੀ ਨਹੀਂ ਪੂਰਾ ਕੀਤਾ ਹੈਗਾ।
ਖੇਤੀ, ਇਹ ਕਹਿੰਦੇ ਸੀ ਆ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਕੀਤਾ ਇਹਨਾਂ ਨੇ? ਬਾਥਰੂਮਾਂ ਤੇ ਪੇਂਟ ਮਾਰਤਾ, ਉਹਨਾਂ ਦੇ ਸਿਰਫ ਆਪਣੇ ਇਹਨਾਂ ਨੇ ਨਾਮ ਲਾਏ ਨੇ, ਕੋਈ ਇਹਨਾਂ ਨੇ ਸਕੂਲਾਂ ਦੇ ਵਿੱਚ ਸੁਧਾਰ ਨਹੀਂ ਕੀਤਾ। ਅੱਜ ਵੀ ਸਕੂਲਾਂ ਦੇ ਵਿੱਚ ਲੈਸ ਟੀਚਰ ਨੇ। ਕੋਈ ਵਾਸ਼ਰੂਮ ਕਿੰਨੇ ਕੁ ਸਕੂਲਾਂ ਦੇ ਵਿੱਚ ਬਣੇ ਆ? ਸਿਰਫ ਜਿਹੜੇ ਐਮਐਲਏ ਦੇ ਹਨਾ ਨੇੜੇ ਦੇ ਬੰਦੇ ਆ, ਉਹਨਾਂ ਨੇ ਕੋਈ ਬਣਵਾ ਲਏ ਹੋਣਗੇ ਵਧੀਆ, ਬਟ ਮੋਸਟ ਆਫ ਦਾ ਜਿਹੜੇ ਸਕੂਲਸ ਨੇ ਉਹਨਾਂ ਦਾ ਸਿਸਟਮ ਉਹੀ ਆ ਜੋ ਪਹਿਲਾਂ ਵਾਲਾ ਸੀ। ਕੋਈ ਸਿੱਖਿਆ ਕ੍ਰਾਂਤੀ ਨਾਲ ਕੋਈ ਇਹ ਨਹੀਂ ਆਇਆ ਵੀ ਲੋਕਾਂ ਨੇ ਪ੍ਰਾਈਵੇਟ ਸਕੂਲਾਂ 'ਚੋਂ ਬੱਚੇ ਹਟਾ ਕੇ ਆਪਣੇ ਸਰਕਾਰੀ ਸਕੂਲਾਂ 'ਚ ਪੜ੍ਹਨ ਲਾਤੇ। ਜਿੱਦਣ ਜਿਹੜੇ ਬਿਊਰੋਕਰੈਟਸ ਨੇ ਨਾ, ਜਿਹੜੇ ਵਧੀਆ ਜੌਬਾਂ ਕਰਦੇ ਨੇ, ਠੀਕ ਹੈ, ਉਹਨਾਂ ਦੇ ਬੱਚੇ ਆ ਕੇ ਜਿਹੜੇ ਜਿੱਦਣ ਉਹ ਸਰਕਾਰੀ ਸਕੂਲਾਂ 'ਚ ਪੜ੍ਹਾਈ ਕਰਨਗੇ, ਉਦਣ ਆਪਾਂ ਮੰਨ ਸਕਦੇ ਹਾਂ ਵੀ ਸਿੱਖਿਆ ਕ੍ਰਾਂਤੀ ਕਾਮਯਾਬ ਆ। ਓਨਾ ਚਿਰ ਕੋਈ ਸਿੱਖਿਆ ਕ੍ਰਾਂਤੀ ਨਹੀਂ। ਇਹ ਤਾਂ ਫੇਲ ਹੈ। ਇਹਨਾਂ ਨੇ ਸਾਰੇ ਝੂਠੇ ਵਾਅਦੇ ਕੀਤੇ ਨੇ। ਈਵਨ ਆ ਹੁਣ ਫਲੱਡਸ ਆਏ ਨੇ, ਇਹਦੇ 'ਚ ਵੀ ਪੰਜਾਬ ਸਰਕਾਰ ਦੀ ਕੋਈ ਵੀ ਸਪੋਰਟ ਹੈ ਨਹੀਂ।
ਆਏ ਸੀ ਭਗਵੰਤ ਮਾਨ ਮੇ ਵੀ ਇੱਕ।
ਸਿਰਫ ਉਹ ਰੋ ਕੇ ਚਲੇ ਗਏ ਨੇ, ਡਰਾਮੇ ਕਰਕੇ ਚਲੇ ਗਏ ਨੇ। ਇਹਨਾਂ ਦੇ ਹੱਥ ਕੁਝ ਨਹੀਂ ਹੈਗਾ। ਤੁਸੀਂ ਇੱਕ ਗੱਲ ਦੱਸੋ, ਤੁਸੀਂ ਇੱਕ ਸ਼ਰਾਬੀ ਬੰਦੇ ਤੇ ਆਪਾਂ ਕੋਈ ਵੀ ਵਿਸ਼ਵਾਸ ਨਹੀਂ ਕਰਦਾ। ਪਿੰਡਾਂ ਦੇ ਵਿੱਚ ਰਹਿਣ ਵਾਲੇ ਆ ਆਪਾਂ। ਆਪਾਂ ਇਦਾਂ ਦਾ ਜਿਹੜਾ ਬੰਦਾ ਕਿਸੇ ਦੀਆਂ ਧੀਆਂ ਭੈਣਾਂ ਬਾਰੇ ਗਲਤ ਮੰਦੀ ਸ਼ਬਦਾਵਲੀ ਬੋਲਦਾ ਹੋਵੇ ਜਾਂ ਜਿਹੜਾ ਦਾਰੂ ਪੀ ਕੇ ਹਨਾ ਹਰ ਦਿਨ ਤੁਰਿਆ ਫਿਰਦਾ ਹੋਵੇ, ਡਿੱਗਦਾ ਢਹਿੰਦਾ, ਉਹਨੂੰ ਕੋਈ ਵੀ ਪਿੰਡਾਂ 'ਚ ਆਪਣੇ ਕੋਈ ਘਰੇ ਨਹੀਂ ਵੜਨ ਦਿੰਦਾ ਹੈਗਾ। ਆਪਾਂ ਉਸ ਜਿਹੇ ਨੂੰ ਕੋਈ ਨਿਆਣਾ ਨਹੀਂ ਫੜਾਉਂਦੇ ਕਹਿੰਦੇ ਸ਼ਰਾਬੀ ਬੰਦੇ ਨੂੰ। ਆਪਾਂ ਉਹਨੂੰ ਪੰਜਾਬ ਦੀ ਵਾਗਡੋਰ ਸੰਭਾਲਤੀ। ਇੱਕ ਸ਼ਰਾਬੀ ਨੂੰ ਜਿਹੜਾ ਕਦੇ ਸੁਖਬੀਰ ਬਾਦਲ ਹੁਣੀ, ਇੱਕ ਪੜ੍ਹੇ ਲਿਖੇ ਚੰਗੇ ਇਨਸਾਨ ਹੋਣ ਜਿਹੜੇ ਪੰਜਾਬ, ਉਹਨੂੰ ਪਤਾ ਹੋਣਾ ਚਾਹੀਦਾ ਉਹਦਾ ਸਟੈਂਡਰਡ ਆ, ਉਹ ਪੰਜਾਬ ਦਾ ਮੁੱਖ ਮੰਤਰੀ ਆ, ਤਾਂ ਉਹਨੂੰ ਬੋਲਣ ਦੀ ਸੈਂਸ ਹੋਣੀ ਚਾਹੀਦੀ ਆ। ਉਹ ਅੱਜ ਵੀ ਉਹੀ ਉਹਦੇ ਕੋਲ ਕਿੱਕਲੀਆਂ, ਉਹੀ ਉਹ ਚੌਂਕੀਆਂ, ਆਹੀ ਕੁਝ ਕਰਦਾ ਰਹਿੰਦਾ ਵਾ। ਉਹ ਉਹਦੇ ਚੋਂ ਨਾ ਉਹ ਜਿਹੜਾ ਉਹਦਾ ਝੰਡੇ ਵਾਲਾ ਕਿਰਦਾਰ ਆ, ਉਹ ਹਜੇ ਤੱਕ ਗਿਆ ਨਹੀਂ ਹੈਗਾ। ਤਾਂ ਇਹ ਆ ਕਿ ਉਹਨਾਂ ਨੂੰ ਚਾਹੀਦਾ ਸੀ ਆਮ ਆਦਮੀ ਪਾਰਟੀ ਨੂੰ, ਆਪਾਂ ਲੋਕਾਂ ਨੇ ਵੀ ਇਹ ਆ ਕਿ ਸਿਰਫ ਇਹ ਦੇਖਿਆ ਭਗਵੰਤ ਮਾਨ, ਉਹਦੀਆਂ ਗੱਲਾਂ ਸੁਣ ਕੇ ਆਪਾਂ ਉਹਦੇ ਪਿੱਛੇ ਵੋਟਾਂ ਪਾਤੀਆਂ। ਈਵਨ ਆਪਾਂ ਨੂੰ ਇਹ ਚਾਹੀਦਾ ਸੀ ਕਿ ਅਸੀਂ ਕੋਈ ਚੰਗਾ ਐਡਮਿਨਿਸਟ੍ਰੇਟਰ, ਕੋਈ ਪੜ੍ਹਿਆ ਲਿਖਿਆ ਬੰਦਾ ਲੈ ਕੇ ਆਉਂਦੇ। ਆਪਾਂ ਨੂੰ ਬਦਲਾਅ ਚਾਹੀਦਾ ਸੀ। ਬਦਲਾਅ ਬਦਲਾਅ ਦੇ ਵਿੱਚ ਆਪਾਂ ਪੰਜਾਬ ਦਾ ਨੁਕਸਾਨ ਕਰ ਬੈਠੇ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈ, ਪਹਿਲਾਂ ਇਹ ਦਿੱਲੀ 'ਚ ਸੀ ਤੇ ਪੰਜਾਬ 'ਚ ਸੀ। ਇਹ ਹਜੇ ਸਿਰਫ ਇਹ ਨਾ ਇਨਕਰੀਜ਼ ਹੋ ਰਹੀ ਹੈ, ਇਹਨੇ ਪੈਨ ਇੰਡੀਆ ਜਾਣਾ ਵਾ, ਇਹਨਾਂ ਨੇ ਆਪਣੇ ਆਪ ਨੂੰ ਸਟੇਬਲ ਕਰਨਾ। ਇਹ ਪਹਿਲਾਂ ਦਿੱਲੀ ਤੇ ਪੰਜਾਬ ਨੂੰ, ਦਿੱਲੀ ਨੂੰ ਇਹ ਇੰਨਾ ਯੂਜ਼ ਨਹੀਂ ਸੀ ਕਰ ਸਕਦੇ ਉੱਥੋਂ ਦੀ ਮਨੀ, ਕਿਉਂਕਿ ਉੱਥੇ ਜਿਹੜਾ ਐਲਟੀ ਹੁੰਦਾ, ਐਲਜੀ ਹੁੰਦਾ, ਲੈਫਟੀਨੈਂਟ ਗਵਰਨਰ, ਉਹਦੇ ਜ਼ਿਆਦਾ ਅਧਿਕਾਰ ਉਹਨਾਂ ਕੋਲੇ ਹੁੰਦੇ ਆ, ਕਿਉਂਕਿ ਉਹ ਕੇਂਦਰ ਸ਼ਾਸਿਤ ਪ੍ਰਦੇਸ਼ ਆ। ਤਾਂ ਇਹ ਮੁੱਖ ਮੰਤਰੀ ਕੋਲੇ ਘੱਟ ਹੁੰਦੇ ਆ ਅਧਿਕਾਰ। ਬਟ ਇਹ ਫੇਰ ਵੀ ਉੱਥੋਂ ਕੁਛ ਨਾ ਕੁਛ ਲਿਆ ਕੇ ਪੂਰੇ ਪੈਨ ਇੰਡੀਆ ਆਪਣੀ ਐਡਵਰਟਾਈਜ਼ਮੈਂਟ ਕਰਦੇ ਰਹੇ। ਹੁਣ ਇਹਨਾਂ ਕੋਲੇ ਓਨਲੀ ਉਹ ਦਿੱਲੀ ਇਹਨਾਂ ਦੇ ਹੱਥੋਂ ਨਿਕਲ ਚੁੱਕੀ ਆ। ਹੁਣ ਆਮ ਆਦਮੀ ਪਾਰਟੀ ਸਰਕਾਰ ਓਨਲੀ ਪੰਜਾਬ 'ਚ ਆ। ਹੁਣ ਉਹ ਪੰਜਾਬ ਗਵਰਨਮੈਂਟ ਦਾ ਸਾਰਾ ਜਿੰਨਾ ਵੀ ਇਨਫਰਾਸਟ੍ਰਕਚਰ ਆ, ਮਨੀ ਆ, ਪੈਸਾ ਵਾ, ਫੰਡਿੰਗ ਆ, ਉਹ ਇੱਥੋਂ ਲਿਜਾ ਕੇ ਬਾਹਰਲੀਆਂ ਸਟੇਟਾਂ ਦੇ ਵਿੱਚ ਐਡਵਰਟਾਈਜ਼ਮੈਂਟ ਕਰਦੇ ਆ, ਤਾਂ ਕਿ ਉਹ ਆਪਣੇ ਆਪ ਨੂੰ ਐਸਟੈਬਲਿਸ਼ ਕਰ ਸਕਣ ਪੂਰੇ ਪੈਨ ਇੰਡੀਆ ਦੇ ਵਿੱਚ। ਤਾਂ ਉਹ ਪੰਜਾਬ ਦੇ ਪੈਸੇ ਦੀ ਦੁਰਵਰਤੋਂ ਸਾਰੇ ਪਾਸੇ ਕੀਤੀ ਜਾ ਰਹੀ ਹੈ। ਇਹ ਤਾਂ ਇਹ ਹੈ ਕਿ ਆਪਾਂ ਕੈਪਟਨ ਨੂੰ ਭੰਡਦੇ ਸੀ, ਕੈਪਟਨ ਵੀ ਇਹਨਾਂ ਨਾਲੋਂ ਚੰਗਾ ਸੀ, ਕਿਉਂਕਿ ਉਹ ਇੱਕ ਰੱਜੇ ਪੁੱਜੇ ਪਰਿਵਾਰਾਂ ਚੋਂ ਆਏ ਹੋਏ ਸੀ। ਸੁਖਬੀਰ ਬਾਦਲ ਹੁਣੀ, ਉਹਨਾਂ ਕੋਲ ਕਿਸ ਚੀਜ਼ ਦਾ ਘਾਟਾ? ਉਹਨਾਂ ਨੇ ਜੇ ਲੁੱਟਿਆ, ਕਹਿੰਦੇ ਹੁੰਦੇ ਆ ਨਾ, ਆਪਦਾ ਮਾਰੂਗਾ ਤਾਂ ਉਹ ਛਾਵੇਂ ਸਿੱਟੂਗਾ, ਠੀਕ ਹੈ। ਇਹਨਾਂ ਨੇ ਤਾਂ ਉਹ ਗੱਲ ਕੀਤੀ ਆ ਵੀ ਇਹ ਪੰਜਾਬ ਨੂੰ ਇਹਨਾਂ ਨੇ ਪੰਜਾਬ ਦੇ ਪੈਰ ਨਹੀਂ ਖਿੱਚੇ ਹੈਗੇ, ਇਹਨਾਂ ਨੇ ਪੰਜਾਬ ਦੀਆਂ ਜੜ੍ਹਾਂ ਹੀ ਵੱਢ ਦਿੱਤੀਆਂ।
ਇੰਨਾ ਨੁਕਸਾਨ ਕਰ ਚੁੱਕਿਆ, ਆਪਾਂ ਨੂੰ ਆਉਣ ਵਾਲੇ 5 ਸਾਲਾਂ 'ਚ ਪਤਾ ਲੱਗਣਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ।